ਹੋਂਦ ਨੂੰ ਪਹਿਚਾਣੀਏ। ਚੱਲ ਹਾਦਸਿਆਂ ਦੀ ਹੋਂਦ ਨੂੰ ਪਹਿਚਾਣੀਏ ਤੇ ਲੋਕ ਸੱਥ ਵਿੱਚ ਬੈਠ ਕੇ ਦੱਸੀਏ ਕਿ ਦੋ ਪ੍ਰੇਮੀਆਂ ਦਾ ਵਿਛੋੜਾ ਹੀ ਹਾਦਸਾ ਨਹੀਂ ਹੁੰਦਾ, ਬਲਕਿ ਜ਼ਿੰਦਗੀ ਦਾ ਬਿਤਾਇਆ ਹੋਇਆ ਜਨਮ ਤੋਂ ਲੈ ਕੇ ਮੌਤ ਤੱਕ ਦਾ ਹਰ ਪਲ ਹਾਦਸਾ ਹੁੰਦਾ ਹੈ। ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਬਹੁਤ ਹੀ ਸਤਿਕਾਰਯੋਗ ਮਹਾਨ ਸ਼ਾਇਰੋ, ਮੇਰੇ ਭੈਣੋ ਤੇ ਭਰਾਵੋ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ Manjit Kaur ਗਿੱਲ ਜੰਡਾ ਆਪਣੀ ਅੱਜ ਦੀ ਕਵਿਤਾ ਮੈਂ ਕੀ ਲੈ ਕੇ ਹਾਜ਼ਰ ਹਾਂ ਜੀ। ਮੈਂ ਅਖਬਾਰ ਤਾਂ ਨਹੀਂ, ਪਤਾ ਨਹੀਂ ਕਿਉਂ ਵਿਕ ਜਾਂਦਾ ਹਾਂ, ਭੁਲਾ ਕੇ ਸਭ ਦੇ ਦਰਦਾਂ ਨੂੰ ਆਪ ਖਿਲ ਜਾਂਦਾ ਹਾਂ। ਮੈਂ ਗੁਲਾਬ ਨਹੀਂ, ਫਿਰ ਵੀ ਕੰਡਿਆਂ ਦੇ ਸੰਗ ਰਹਿੰਦਾ ਹਾਂ, ਚੋਭਾਂ ਸਹਿ ਕੇ ਵੀ ਸਭ ਦੇ ਹੀ ਅੰਗ ਸੰਗ ਰਹਿੰਦਾ ਹਾਂ। ਮੈਂ ਸੋਨਾ ਨਹੀਂ, ਪਰ ਨਿੱਤ ਕੁਠਾਲੀ ਵਿੱਚ ਪੈਂਦਾ ਹਾਂ, ਭਸਮ ਕਰਕੇ ਔਗਣਾਂ ਨੂੰ ਮੂੰਹ ਤੇ ਗੱਲ ਕਹਿੰਦਾ ਹਾਂ। ਮੈਂ ਲੋਹਾ ਨਹੀਂ, ਪਰ ਹਰ ਵੇਲੇ ਲੁਹਾਰ ਦੀ ਸੱਟ ਸਹਿੰਦਾ ਹਾਂ। ਸਭ ਕੁਝ ਜਾਣਦੇ ਹੋਏ ਵੀ ਮੈਂ ਬਣਿਆ ਗਲੀਆਂ ਦਾ ਕੱਖ ਰਹਿੰਦਾ ਹਾਂ। ਮੈਂ ਪੱਥਰ ਨਹੀਂ, ਪਰ ਤਰਾਸ਼ ਜ਼ਮਾਨੇ ਦੀ ਸਹਿੰਦਾ ਹਾਂ। ਬਣ ਕੇ ਮੂਰਤੀ ਖੜ੍ਹਾ ਸਮਾਜ 'ਚ, ਉਸ ਦੀ ਇਬਾਦਤ ਵਿੱਚ ਰਹਿੰਦਾ ਹਾਂ। ਮੈਂ ਗਿਰਗਟ ਨਹੀਂ, ਪਰ ਤੁਰੰਤ ਰੰਗ ਬਦਲ ਲੈਂਦਾ ਹਾਂ। ਪਾ ਕੇ ਵੱਖ-ਵੱਖ ਮੁਖੌਟੇ ਵੋਟਾਂ ਪਿਆਰ ਨਾਲ ਠੱਗ ਲੈਂਦਾ ਹਾਂ। ਮੈਂ ਹਾਕਮ ਤਾਂ ਨਹੀਂ, ਪਰ ਪੈਰੋਲ ਤੇ ਆ ਜਾਂਦਾ ਹਾਂ। ਆ ਕੇ ਜਨਮ ਦਿਨ ਮਨਾਉਂਦਾ ਤੇ ਭੰਗੜੇ ਪਾ ਜਾਂਦਾ ਹਾਂ। ਮੈਂ ਨੀਰ ਨਹੀਂ, ਫਿਰ ਵੀ ਨਿਵਾਣ ਵੱਲ ਵਹਿੰਦਾ ਹਾਂ। ਸਭ ਦਾ ਕਿਹਾ ਸਿਰ ਮੱਥੇ, ਸਹਿ ਸਹਿ ਕੇ ਅੱਗੇ ਤੁਰਦਾ ਹਾਂ। ਮੈਂ ਸੱਪ ਨਹੀਂ, ਪਰ ਬਹੁਤ ਹੀ ਜ਼ਹਿਰੀਲਾ ਹਾਂ। ਮੈਂ ਗੈਰ ਹਾਜ਼ਰੀ 'ਚ ਜੇ ਕੋਈ ਡੰਗ ਮਾਰੇ, ਉਸ ਦਾ ਡੰਗ ਪੀ ਲੈਂਦਾ ਹਾਂ। ਮੈਂ ਇਨਸਾਨ ਹਾਂ, ਰਾਖਸ਼ ਨਹੀਂ, ਪਰ ਰਤ ਪੀ ਲੈਂਦਾ ਹਾਂ। ਕਿਹਨਾਂ ਦਾ ਪੀਂਦਾ? ਲਾਚਾਰਾਂ ਦਾ, ਗਰੀਬਾਂ ਦਾ। ਮੈਂ ਵਿਸ਼ ਨਹੀਂ, ਪਰ ਥੋੜ੍ਹਾ ਕਹਿਰੀ ਤੇ ਜ਼ਹਿਰੀ ਹਾਂ। ਜੇ ਕੋਈ ਕਲਾਕਾਰੀ ਕਰਨੋਂ ਨਾ ਹਟੇ ਤਾਂ ਉਸ ਦੇ ਸਦਕੇ ਲਹਿ ਲੈਂਦਾ ਹਾਂ। ਮੈਂ ਕਾਲਾ ਸਿਆਹ ਕੋਲਾ ਹਾਂ, ਪਰ ਸੁਨਹਿਰੀ ਲੀਕਾਂ ਲਗਾਉਂਦਾ ਹਾਂ। ਆਪਣੀ ਕਾਲਖ ਨੂੰ ਦੂਰ ਕਰਕੇ ਦੂਜਿਆਂ ਦੇ ਘਰ ਚਮਕਾਉਂਦਾ ਹਾਂ। ਮੈਂ ਦੁੱਧ ਨਹੀਂ, ਪਰ ਪੁੱਤ ਹਾਂ ਸਰਵਣ ਵਰਗਾ। ਗਿੱਲ ਜੰਡਾ ਆਖੇ, ਮਾਂ ਦੇ ਚੁੰਘੇ ਦੁੱਧ ਦੀ ਲਾਜ ਰੱਖ ਕੇ ਸਬਰਾਂ ਦੇ ਘੁੱਟ ਪੀ ਲੈਂਦਾ ਹਾਂ। ਗਿੱਲ ਜੰਡਾ ਆਖੇ, ਮਾਂ ਦੇ ਚੁੰਘੇ ਦੁੱਧ ਦੀ ਲਾਜ ਰੱਖ ਕੇ ਸਬਰਾਂ ਦੇ ਘੁੱਟ ਪੀ ਲੈਂਦਾ ਹਾਂ। ਬਹੁਤ ਬਹੁਤ ਧੰਨਵਾਦ।